ਇਹ ਇੱਕ ਸੌ ਇੱਕ ਪਰਸੈਂਟ ਸੱਚਾਈ ਹੈ। ਮੈਡਮ ਨਵਜੋਤ ਕੌਰ ਸਿੱਧੂ ਨੇ ਜਿਹੜਾ ਕਿਹਾ ਨਾ ਪੰਜ ਸੌ ਕਰੋੜ ਰੁਪਈਆ ਦੇ ਕੇ ਸੀਐਮ ਬਣਨਾ, ਇਹ ਸੱਚ ਆ। ਆ ਕਿ ਗਿਆਰਾਂ ਕਰੋੜ ਰੁਪਈਆ ਦੇ ਕੇ ਟਿਕਟ ਆਉਂਦੀ ਹੈ ਐਮਐਲਏ ਦੀ। ਇਹ ਵੇਖੋ, ਗਿਆਰਾਂ ਕਰੋੜ ਦਾ ਤੇ ਮੈਨੂੰ ਪਤਾ ਨਹੀਂ, ਪਰ ਤਿੰਨ ਕਰੋੜ ਰੁਪਈਆ ਮੇਰੇ ਤੋਂ ਮੰਗਿਆ ਗਿਆ। ਤੇ ਇਹੋ ਜਿਹੇ ਲੋਕ ਜਿਹੜੇ ਆ ਨਾ, ਇਹ ਪੰਜਾਬ ਦਾ ਭਲਾ ਕਰ ਸਕਦੇ ਆ, ਡਾਕਟਰ ਨਵਜੋਤ ਕੌਰ ਸਿੱਧੂ ਵਰਗੇ ਤੇ ਨਵਜੋਤ ਸਿੰਘ ਸਿੱਧੂ ਵਰਗੇ। ਜੇ ਇਹੋ ਜਿਹੇ ਲੋਕ ਬੇਈਮਾਨ ਨਹੀਂ ਗੇ, ਇਹ ਚੰਗੇ ਲੋਕ ਆ, Corrupt ਨਹੀਂ ਗੇ, ਇਹ ਲੋਕ ਭਲਾ ਕਰ ਸਕਦੇ ਜੇ ਇਹ ਅੱਗੇ ਆਉਣ, ਇਹ ਭਾਵੇਂ ਕਿਸੇ ਪਾਰਟੀ 'ਚ ਵੀ ਆਏ। ਇਹ ਕਰਕੇ ਕਾਂਗਰਸ Corrupt ਪਾਰਟੀ ਆ, ਪੈਸੇ ਲੈ ਕੇ ਅੱਗੇ ਆਉਣ ਵਾਲੀ, ਜਿਹੜਾ ਬੰਦਿਆਂ ਨੂੰ ਕੋਈ ਟਿਕਟਾਂ ਟੁਕਟਾਂ ਦਾ ਸਿਸਟਮ ਆ। ਮੇਰੇ ਤੋਂ ਪੈਸੇ ਮੰਗੇ ਨਾ ਤਿੰਨ ਕਰੋੜ, ਮੇਰੇ ਕੋਲ ਨਹੀਂ ਹੈਗੇ ਯਾਰ, ਤੇ ਮੈਂ ਪੰਦਰਾਂ ਦਿਨ ਪਹਿਲਾਂ ਆਪਦੀ ਫੇਸਬੁੱਕ ਤੋਂ ਪਾਤਾ ਜੀ। ਜਦੋਂ ਤੁਸੀਂ ਲੈਣ ਜਾਂਦੇ ਜੇ ਨਾ ਟਿਕਟਾਂ, ਕਦੇ ਤੁਸੀਂ ਵੀ ਕਦੀ ਜਾਇਓ, ਤੇ ਉਦੋਂ ਇਹ ਲੀਡਰ ਨਹੀਂ ਮੰਗਦੇ। ਉਦੋਂ ਲਾਗੇ ਹਰ ਚਿੱਟੇ ਕੱਪੜੇ ਪਾ ਕੇ ਮੇਰੇ ਵਰਗਾ ਹੋਰ ਕੋਈ ਖਲੋਤਾ ਹੁੰਦਾ, ਉਹ ਆਂਦਾ, ਇੱਧਰ ਆ, ਕੀ ਕਰਨਾ, ਟਿਕਟ ਲੜਨੀ ਹੂੰ? ਤੇ ਆਖੀਦਾ, ਹਾਂਜੀ ਹਾਂਜੀ। ਆਂਦਾ, ਟਿਕਟ ਲੜਨੀ ਤੇ ਫਿਰ ਆ ਆਈ ਬੋਝਾ ਹੈਗਾ ਹੀ, ਜੇ ਤੇ ਹੈਗਾ ਤੇ ਆ ਜਾ, ਟਿਕਟ ਤੇਰੇ ਘਰ ਚੱਲ ਕੇ ਆਜੂ, ਤੇ ਨਹੀਂ ਤੇ ਜਾ ਜਾ ਕੇ ਤੇ ਆਪਦਾ ਕੰਮ ਕਰ ਤੇ ਜਾਂ ਧਰਨੇ ਧੁਰਨੇ ਲਾ ਤੇ ਦਰੀਆਂ ਦੁਰੀਆਂ ਝਾੜ।